Nagar Nigam Mohali ਦੇ Deputy Mayor Kuljeet Bedi ਵੱਲੋਂ ਸਫਾਈ ਦੇ ਮੁੱਦੇ ਨੂੰ ਲੈ ਕੇ ਕੀਤਾ ਗਿਆ ਰੋਸ ਪ੍ਰਦਰਸ਼ਨ, ਫੂਕਿਆ ਗਿਆ ਨਗਰ ਨਿਗਮ ਦਾ ਹੀ ਪੁਤਲਾ। ਕੀ ਹੈ ਪੂਰਾ ਮਾਮਲਾ, ਵੇਖੋ ਪੂਰੀ ਰਿਪੋਰਟ।
ਸਭ ਦਾ ਇੱਕੋ ਨਾਰਾ, ਮੋਹਾਲੀ ਹੋਵੇ ਸਾਫ਼ ਹਮਾਰਾ। ਸਭ ਦਾ ਇੱਕੋ ਨਾਰਾ, ਸਭ ਦਾ ਇੱਕੋ ਨਾਰਾ। ਜਾਗੋ ਪ੍ਰਸ਼ਾਸਨ, ਜਾਗੋ ਪ੍ਰਸ਼ਾਸਨ। ਸਾਫ਼ ਸਫਾਈ ਹੈ ਮਹਾ ਅਭਿਆਨ, ਸਵੱਛਤਾ ਵਿੱਚ ਹੈ ਪ੍ਰਸ਼ਾਸਨ ਦੇ ਯੋਗਦਾਨ। ਇਹ ਤੁਹਾਡਾ ਕਿਹੜਾ?
ਹਾਂਜੀ, ਥੋੜਾ ਜਿਹਾ ਇੱਧਰ।
ਤਾਨਾਸ਼ਾਹੀ ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ। ਸਾਰੇ ਅਫਸਰ ਮੁਰਦਾਬਾਦ। ਸਭ ਦਾ ਨਾਰਾ ਇੱਕ, ਸਭ ਦਾ ਇੱਕੋ ਨਾਰਾ, ਸਭ ਦਾ ਇੱਕੋ ਨਾਰਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਹਾਲੀ ਸ਼ਹਿਰ ਸਾਫ਼ ਕਰੋ, ਸਾਫ਼ ਕਰੋ, ਸਾਫ਼ ਕਰੋ। ਕੁੱਤਾ ਪ੍ਰਸ਼ਾਸਨ ਮੁਰਦਾਬਾਦ।
ਮੁੱਦਾ ਅੱਜ ਸ਼ਹਿਰ ਦੀ ਸਫਾਈ ਦਾ, ਸ਼ਹਿਰ ਦੀਆਂ ਸਾਰੀਆਂ ਸੜਕਾਂ ਗਟਰਾਂ ਭਰੀਆਂ ਨੇ, ਸ਼ਹਿਰ ਦੀਆਂ ਸਾਰੀਆਂ ਰੋਡ ਦੀਆਂ ਦਿੱਕਤ ਆ ਗਿਆ, ਬਰਸਾਤ ਆਉਣ ਵਾਲੀ ਆ, ਪਿਛਲੇ ਕਈ ਦਿਨਾਂ ਤੋਂ ਸਫਾਈ ਬੰਦ ਆ ਔਰ ਅੱਜ ਅਸੀਂ ਸੜਕਾਂ ਤੇ ਸ਼ਹਿਰ ਵਾਸੀ ਆਏ ਆ। ਜੇ ਹੁਣ ਵੀ ਪ੍ਰਸ਼ਾਸਨ ਨਾ ਜਾਗਿਆ, ਅਸੀਂ ਆਉਣ ਵਾਲੇ 7-8 ਦਿਨ ਚ ਸ਼ਹਿਰ ਨੂੰ ਲਾਮਬੰਦ ਕਰਾਂਗੇ, ਸਾਰੀਆਂ ਸੁਸਾਇਟੀਆਂ ਨੂੰ ਲਾਮਬੰਦ ਕਰਾਂਗੇ, ਸਾਰੇ ਲੋਕਾਂ ਨੂੰ ਵਾਰਡਾਂ 'ਚ ਲਾਮਬੰਦ ਕਰਾਂਗੇ ਔਰ ਇਹਦੇ ਖਿਲਾਫ ਭਾਵੇਂ ਭੁੱਖ ਹੜਤਾਲ, ਭਾਵੇਂ ਧਰਨੇ, ਭਾਵੇਂ ਕੋਰਟ 'ਚ ਕੈਂਡਲ ਮਾਰਚ, ਜੋ ਦੇਣਾ ਪਿਆ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਆਪਾਂ ਅਗਲਾ ਰਣਨੀਤੀ ਜਿਹੜੀ ਆ 5-7 ਦਿਨ 'ਚ ਬਣਾਵਾਂਗੇ। ਔਰ ਆਸ ਆ ਕਿ ਅਫਸਰ ਜਾਗਣਗੇ ਅੱਜ ਦੇ, ਕਿਉਂਕਿ ਲੋਕਾਂ 'ਚ ਰੋਸ ਬਹੁਤ ਆ। ਔਰ ਜੇ ਮੌਸਮ ਖਰਾਬ ਹੋਇਆ ਔਰ ਮੌਸਮ ਬਰਸਾਤ ਤੋਂ ਬਾਅਦ ਸ਼ਹਿਰ ਦੇ ਕਿਤੇ ਹਿੱਸੇ 'ਚ ਪਾਣੀ ਹੋਇਆ, ਉਹਦੀ ਅਫਸਰਸ਼ਾਹੀ ਜ਼ਿੰਮੇਵਾਰ ਹੋਏਗੀ, ਉਹਦੇ ਖਿਲਾਫ ਵੀ ਧਰਨੇ ਦੇਵਾਂਗੇ, ਇਹਦੇ ਖਿਲਾਫ ਵੀ ਸੜਕਾਂ ਤੇ ਆਵਾਂਗੇ।
ਸੱਤਾ ਦੇ ਵਿੱਚ ਤੁਸੀਂ ਹੋ, ਪੁਤਲਾ ਅਫਸਰਸ਼ਾਹੀ ਦਾ ਫੂਕਿਆ ਜਾ ਰਿਹਾ, ਸੁਣਵਾਈ ਨਹੀਂ ਹੁੰਦੀ ਤੁਹਾਡੀ?
ਕੋਈ ਸੁਣਵਾਈ ਨਾ ਨਾ, ਕੋਈ ਸੁਣਵਾਈ ਜਿਹੜੀ ਆ ਅਫਸਰਸ਼ਾਹੀ ਇਸ
3.5 ਸਾਲ ਤੋਂ ਤੁਸੀਂ ਸੱਤਾ ਦੇ ਵਿੱਚ ਹੋ।
ਸੁਣਵਾਈ ਕਿਹੜੀ ਹੋ ਰਹੀ ਆ?
ਵੇਲੇ ਕਿਸੇ ਦੀ ਨਹੀਂ ਹੋ ਰਹੀ। ਕੋਈ ਸਰਕਾਰ ਇਸ ਵੇਲੇ ਜਿਹੜੀ ਆ ਅੰਨੀ ਬੋਲੀ ਅਫਸਰਸ਼ਾਹੀ ਹੋਈ ਪਈ ਆ, ਕੋਈ ਸਾਨੂੰ ਹੁਕਮਾਂ ਦੀ। ਮੈਂ ਬੇਨਤੀ ਇਹ ਆ, ਮੈਂ ਤੁਹਾਡੇ ਚੈਨਲ ਰਾਹੀਂ, ਤੁਹਾਡੇ ਸਾਰਿਆਂ ਰਾਹੀਂ, ਮੀਡੀਆ ਰਾਹੀਂ ਅਫਸਰਾਂ ਨੂੰ ਬੇਨਤੀ ਕਰਨਾ, ਸਾਨੂੰ ਉਹਦੀ ਕਾਪੀ ਤੇ ਦਿਓ ਜਿਹੜੇ ਆਰਡਰ ਨਾਲ ਤੁਸੀਂ ਬੰਦ ਕੀਤੀ ਆ।
ਫਿਰ ਕਾਰਪੋਰੇਸ਼ਨ ਦਾ ਮਕਸਦ ਕੀ ਰਹਿ ਗਿਆ? ਕਾਰਪੋਰੇਸ਼ਨ ਦਾ ਮਕਸਦ ਕੀ ਰਹੇ?
ਅੱਜ ਸਾਨੂੰ ਕਾਪੀ ਤੱਕ ਨਹੀਂ ਦਿੱਤੀ ਜਾ ਰਹੀ। ਕੋਈ ਆਰਡਰ ਕੋਰਟ ਦਾ ਦਿਓ, ਜਿਹੜੀ ਗ੍ਰੀਨ ਟ੍ਰਿਬਿਊਨਲ ਦਾ ਤੁਹਾਨੂੰ ਆਰਡਰ ਆਇਆ ਉਹਦੀ ਕਾਪੀ ਦਿਓ, ਅਸੀਂ ਉਹਨੂੰ ਕੋਰਟ 'ਚ ਚੈਲੰਜ ਕਰੀਏ, ਅਸੀਂ ਉਹਦੇ ਨਾਲ ਉਹਨੂੰ ਰਿਵਾਈਜ਼ ਕਰੀਏ, ਅਸੀਂ ਕੋਈ ਸਾਨੂੰ ਪੜ੍ਹੀਏ ਵੀ ਕੀ ਉਹ 'ਚ ਲਿਖਿਆ, ਕਿਹੜੇ ਹੁਕਮਾਂ ਨਾਲ ਤੁਸੀਂ ਬੰਦ ਕੀਤਾ। ਸਿਰਫ ਅਸੀਂ ਬੰਦ ਕਰਤਾ, ਸਾਨੂੰ ਉੱਪਰਲੇ ਹੁਕਮ, ਜ਼ਬਾਨੀ ਹੁਕਮ ਹੈ ਜੀ। ਇਹ ਕਿਹੜੀ ਜ਼ਬਾਨੀ ਹੁਕਮ ਨੇ ਜਿਹੜੇ ਏਡੇ ਵੱਡੇ ਸ਼ਹਿਰ ਨੂੰ ਤੁਸੀਂ ਬਰਬਾਦ ਕਰ ਦਿਓਗੇ, ਜਿਹੜੇ ਇੰਨੇ ਲੱਖਾਂ ਲੋਕ ਰਹਿੰਦੇ ਨੇ ਉਹਨਾਂ ਦੀ ਜ਼ਿੰਦਗੀ ਮੁਲਵ ਕਰ ਦਿਓਗੇ, ਇਹ ਕਿਹੜੇ ਹੁਕਮ ਹੈ? ਇਸ ਕਰਕੇ।